ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ ਮਕਸਦ ਲੋਕਾਂ ਦੇ ਜੀਵਨ ਨੂੰ ਹੋਰ ਸੁਖਾਲਾ ਕਰਨਾ ਹੈ। ਇਸੇ ਸਿਲਸਿਲੇ ਤਹਿਤ ਪੰਜਾਬ ਸਰਕਾਰ ਵੱਲੋਂ ਕਈ ਅਹਿਮ ਕਦਮ ਚੁੱਕੇ ਜਾ ਰਹੇ ਹਨ। ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਈਜ਼ੀ ਰਜਿਸਟਰੀ ਯੋਜਨਾ ਨੇ ਪ੍ਰਾਪਰਟੀ ਰਜਿਸਟ੍ਰੇਸ਼ਨ ਪ੍ਰਕਿਰਿਆ ਤੇਜ਼ ਤੇ ਪਾਰਦਰਸ਼ੀ ਕਰ ਦਿੱਤੀ ਹੈ। ਹੁਣ ਲੋਕਾਂ ਨੂੰ ਦਫ਼ਤਰਾਂ ਦੇ ਚੱਕਰ ਨਹੀਂ ਕੱਟਣੇ ਪੈ ਰਹੇ, ਬਲਕਿ ਘਰ ਬੈਠੇ ਹੀ ਸਿਰਫ 48 ਘੰਟਿਆਂ 'ਚ ਪ੍ਰਕਿਰਿਆ ਪੂਰੀ ਹੋ ਜਾਂਦੀ ਹੈ। ਪੰਜਾਬ ਸਰਕਾਰ ਦੇ ਇਸ ਫੈਸਲੇ ਨਾਲ ਲੋਕਾਂ ਨੂੰ ਵੱਡਾ ਲਾਭ ਮਿਲ ਰਿਹਾ ਹੈ, ਨਾਲ ਹੀ ਭ੍ਰਿਸ਼ਟਾਚਾਰ ਤੇ ਵੀ ਵੱਡੀ ਰੋਕ ਲੱਗੀ ਹੈ।
ਪੈਰ ਪੈਰ ਤੇ ਰਿਸ਼ਵਤ, ਪੈਰ ਪੈਰ ਤੇ ਕਮਿਸ਼ਨ, ਪੈਰ ਪੈਰ ਤੇ ਏਜੰਟ ਬੈਠੇ ਸੀ। ਇਹ ਤੇਰਾ ਕੰਮ ਨਹੀਂ ਹੋ ਸਕਦਾ, ਡਰਾਉਂਦੇ ਸੀ, ਇਹ ਤਾਂ ਪੰਗਾ ਵੱਡਾ ਪਊਗਾ ਜੇ ਕਰਾ ਦਿੰਨੇ ਆ, ਜੇ ਤੂੰ ਥੋੜਾ ਜਿਹਾ ਆਹ ਕਰਦੇ ਉਹ ਕਰਦੇ। ਸੋ ਸਾਰਾ ਝੰਜਟ ਖਤਮ ਹੈ ਬਿਲਕੁਲ। ਕੰਪਿਊਟਰ ਤੇ ਮਤਲਬ 20-22 ਮਿੰਟ ਦੇ ਵਿੱਚ ਤੁਸੀਂ ਇਸ ਕਚਹਿਰੀ ਦੇ ਵਿੱਚ ਵੜਨ ਤੋਂ, ਤਹਿਸੀਲ ਦੇ ਵਿੱਚ ਵੜਨ ਤੋਂ ਲੈ ਕੇ 20-22 ਮਿੰਟ 'ਚ ਆਪਣੀ ਰਜਿਸਟਰੀ ਜਾਂ ਆਪਣਾ ਕੋਈ ਜਨਮ ਸਰਟੀਫਿਕੇਟ ਜਾਂ ਕੋਈ ਆਪਣਾ ਕੋਈ ਵੀ ਕੰਮ ਹੈ, ਉਹ ਬਾਹਰ ਨਿਕਲ ਸਕਦੇ ਹੋ ਬਿਨਾਂ ਕੋਈ ਪੈਸਾ ਦਿੱਤੇ।
ਪੰਜਾਬ ਸਰਕਾਰ ਵੱਲੋਂ 26 ਮਈ 2025 ਨੂੰ ਮੋਹਾਲੀ 'ਚ ਸ਼ੁਰੂ ਕੀਤੇ ਇਸ ਉਪਰਾਲੇ ਨਾਲ ਲੋਕ ਘਰ ਬੈਠੇ ਹੀ ਸਰਕਾਰ ਦੁਆਰਾ ਨਿਰਧਾਰਤ ਫੀਸ ਜਮ੍ਹਾਂ ਕਰਵਾ ਕੇ ਜ਼ਮੀਨ ਜਾਇਦਾਦ ਦੀ ਫਰਦ ਜਾਂ ਜਮ੍ਹਾਂਬੰਦੀ ਦੀ ਤਸਦੀਕਸ਼ੁਦਾ ਕਾਪੀ ਆਨਲਾਈਨ ਪ੍ਰਾਪਤ ਕਰ ਸਕਦੇ ਹਨ।
Dainik Savera ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। Mansa ਤੋਂ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਪੁਲਿਸ ਵੱਲੋਂ ਹੋਟਲਾਂ ਦੇ ਵਿੱਚ ਰੇਡ ਕਰਕੇ 14 ਮੁੰਡੇ ਅਤੇ ਕੁੜੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਇਹਨਾਂ ਹੋਟਲਾਂ ਦੇ ਵਿੱਚ ਦੇਹ ਵਪਾਰ ਦਾ ਧੰਦਾ ਚੱਲ ਰਿਹਾ। Mansa ਪੁਲਿਸ ਵੱਲੋਂ ਸ਼ਹਿਰ ਦੇ ਅੱਧੀ ਦਰਜਨ ਦੇ ਕਰੀਬ ਹੋਟਲਾਂ ਵਿੱਚ ਰੇਡ ਕੀਤੀ ਗਈ ਅਤੇ ਚੰਗੀ ਤਰ੍ਹਾਂ ਜਾਂਚ ਕੀਤੀ ਗਈ। ਇਸੇ ਦੇ ਚੱਲਦੇ ਇੱਕ ਹੋਟਲ ਤੇ ਛਾਪਾਮਾਰੀ ਦੌਰਾਨ ਇੱਕ ਦਰਜਨ ਤੋਂ ਵੱਧ ਮੁੰਡੇ ਕੁੜੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਮਹਿਲਾ ਪੁਲਿਸ ਇੰਸਪੈਕਟਰ ਰੁਪਿੰਦਰ ਕੌਰ ਨੇ ਦੱਸਿਆ ਕਿ ਪੁਲਿਸ ਨੂੰ ਖੁਫੀਆ ਜਾਣਕਾਰੀ ਮਿਲੀ ਸੀ ਕਿ ਸ਼ਹਿਰ ਦੇ ਕਈ ਹੋਟਲਾਂ ਦੇ ਵਿੱਚ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਹੈ, ਜਿਸ ਕਾਰਨ ਅੱਜ Mansa ਦੇ ਕਈ ਹੋਟਲਾਂ ਵਿੱਚ ਛਾਪਾਮਾਰੀ ਕੀਤੀ ਅਤੇ ਇਹਨਾਂ ਹੋਟਲਾਂ ਤੋਂ 14 ਮਰਦ ਅਤੇ ਔਰਤਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਕਿਹਾ ਕਿ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਇਸ ਮਾਮਲੇ ਦੇ ਵਿੱਚ ਦੋਸ਼ੀ ਪਾਏ ਜਾਣ ਵਾਲੇ ਕਿਸੇ ਵੀ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਵੇਗਾ, ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਮਾਮਲੇ ਦੇ ਵਿੱਚ ਮਹਿਲਾ ਇੰਸਪੈਕਟਰ ਰੁਪਿੰਦਰ ਕੌਰ ਨੇ ਹੋਰ ਕੀ ਜਾਣਕਾਰੀ ਦਿੱਤੀ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸਾਨੂੰ ਜੀ ਇਨਫੋਰਮੇਸ਼ਨ ਮਿਲੀ ਸੀ ਕਿ ਲੋਕਲ ਕੁਛ ਕੁ ਹੋਟਲ ਹੈਗੀ ਜਿੱਥੇ ਇਲੀਗਲ ਇਮੋਰਲ ਟ੍ਰੈਫਿਕਿੰਗ ਚੱਲ ਰਹੀ ਹੈ। ਉਹਦੇ ਅਸੀਂ ਸ਼ੱਕ ਦੇ ਆਧਾਰ 'ਤੇ ਅਸੀਂ ਕੁਛ ਕੁ ਹੋਟਲਾਂ ਦੇ ਵਿੱਚ ਛਾਣਬੀਨ ਕੀਤੀ ਹੈ, ਰੇਡ ਕੀਤੀ ਹੈ, ਤਾਂ ਕੁਛ ਕੁ ਸਾਨੂੰ ਰਿਕਵਰੀ ਹੋਈ ਹੈ ਇੱਦਾਂ ਦੀ ਇਲੀਗਲ। ਬਾਕੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ, ਜਿੱਦਾਂ ਦੀ ਵੀ ਇਨਵੈਸਟੀਗੇਸ਼ਨ ਸਾਹਮਣੇ ਆਊਗੀ ਉੱਦਾਂ ਦੀ ਕਾਰਵਾਈ ਹੋ ਜਾਊਗੀ।
ਮੈਮ, ਕਿੰਨੇ ਹੋਟਲਾਂ ਤੇ ਰੇਡ ਕੀਤੀ?
ਅਪਰੋਕਸੀਮੇਟ 4-5 ਹੋਟਲਾਂ 'ਤੇ ਕੀਤੀ ਹੈ ਜੀ।
ਪਰਚਾ ਦਿੱਤਾ ਮੈਮ?
ਪਰਚਾ ਚੱਲ ਰਹੀ ਹੈ ਛਾਣਬੀਨ।
ਕਿੰਨੇ ਕੁ ਜੋੜੇ ਪਕੜੇ ਗਏ ਨੇ ਜੀ?
ਜੋੜੇ ਤਕਰੀਬਨ ਹੈਗੇ ਆ ਜੀ 5-7 ਦੇ ਕਰੀਬ।
ਜਿਹੜੇ ਬਾਕੀ ਹੋਟਲ ਨੇ ਜੀ, ਉਹਨਾਂ ਦੀ ਵੀ ਰੇਡ ਕੀਤੀ ਜਾਊਗੀ Mansa ਜੋ ਚ?
ਬਾਕੀ ਜਿਹਦੀ ਜਿਹਦੀ ਇਨਫੋਰਮੇਸ਼ਨ ਇਦਾਂ ਦੀ ਮਿਲਦੀ ਹੈ ਸਾਨੂੰ ਕਿ ਜਿੱਥੇ ਕੋਈ ਇਲੀਗਲ ਧੰਦਾ ਚੱਲ ਰਿਹਾ ਹੈ, ਜਿਵੇਂ ਜਿਵੇਂ ਇਨਫੋਰਮੇਸ਼ਨ ਮਿਲੂਗੀ, ਅਸੀਂ ਉੱਦਾਂ ਦੀ ਕਾਰਵਾਈ ਕਰਾਂਗੇ।
Dainik Savera ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। Mansa ਤੋਂ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਪੁਲਿਸ ਵੱਲੋਂ ਹੋਟਲਾਂ ਦੇ ਵਿੱਚ ਰੇਡ ਕਰਕੇ 14 ਮੁੰਡੇ ਅਤੇ ਕੁੜੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਇਹਨਾਂ ਹੋਟਲਾਂ ਦੇ ਵਿੱਚ ਦੇਹ ਵਪਾਰ ਦਾ ਧੰਦਾ ਚੱਲ ਰਿਹਾ। Mansa ਪੁਲਿਸ ਵੱਲੋਂ ਸ਼ਹਿਰ ਦੇ ਅੱਧੀ ਦਰਜਨ ਦੇ ਕਰੀਬ ਹੋਟਲਾਂ ਵਿੱਚ ਰੇਡ ਕੀਤੀ ਗਈ ਅਤੇ ਚੰਗੀ ਤਰ੍ਹਾਂ ਜਾਂਚ ਕੀਤੀ ਗਈ। ਇਸੇ ਦੇ ਚੱਲਦੇ ਇੱਕ ਹੋਟਲ ਤੇ ਛਾਪਾਮਾਰੀ ਦੌਰਾਨ ਇੱਕ ਦਰਜਨ ਤੋਂ ਵੱਧ ਮੁੰਡੇ ਕੁੜੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਮਹਿਲਾ ਪੁਲਿਸ ਇੰਸਪੈਕਟਰ ਰੁਪਿੰਦਰ ਕੌਰ ਨੇ ਦੱਸਿਆ ਕਿ ਪੁਲਿਸ ਨੂੰ ਖੂਫੀਆ ਜਾਣਕਾਰੀ ਮਿਲੀ ਸੀ ਕਿ ਸ਼ਹਿਰ ਦੇ ਕਈ ਹੋਟਲਾਂ ਦੇ ਵਿੱਚ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਹੈ, ਜਿਸ ਕਾਰਨ ਅੱਜ Mansa ਦੇ ਕਈ ਹੋਟਲਾਂ ਵਿੱਚ ਛਾਪਾਮਾਰੀ ਕੀਤੀ ਅਤੇ ਇਹਨਾਂ ਹੋਟਲਾਂ ਤੋਂ 14 ਮਰਦ ਅਤੇ ਔਰਤਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਕਿਹਾ ਕਿ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਇਸ ਮਾਮਲੇ ਦੇ ਵਿੱਚ ਦੋਸ਼ੀ ਪਾਏ ਜਾਣ ਵਾਲੇ ਕਿਸੇ ਵੀ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਵੇਗਾ, ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਮਾਮਲੇ ਦੇ ਵਿੱਚ ਮਹਿਲਾ ਇੰਸਪੈਕਟਰ ਰੁਪਿੰਦਰ ਕੌਰ ਨੇ ਹੋਰ ਕੀ ਜਾਣਕਾਰੀ ਦਿੱਤੀ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸਾਨੂੰ ਜੀ ਇਨਫੋਰਮੇਸ਼ਨ ਮਿਲੀ ਸੀ ਕਿ ਲੋਕਲ ਕੁਛ ਕੁ ਹੋਟਲ ਹੈਗੀ ਜਿੱਥੇ ਇਲੀਗਲ ਇਮੋਰਲ ਟ੍ਰੈਫਿਕਿੰਗ ਚੱਲ ਰਹੀ ਹੈ। ਉਹਦੇ ਅਸੀਂ ਸ਼ੱਕ ਦੇ ਆਧਾਰ 'ਤੇ ਅਸੀਂ ਕੁਛ ਕੁ ਹੋਟਲਾਂ ਦੇ ਵਿੱਚ ਛਾਣਬੀਨ ਕੀਤੀ ਹੈ, ਰੇਡ ਕੀਤੀ ਹੈ, ਤਾਂ ਕੁਛ ਕੁ ਸਾਨੂੰ ਰਿਕਵਰੀ ਹੋਈ ਹੈ ਇੱਦਾਂ ਦੀ ਇਲੀਗਲ। ਬਾਕੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ, ਜਿੱਦਾਂ ਦੀ ਵੀ ਇਨਵੈਸਟੀਗੇਸ਼ਨ ਸਾਹਮਣੇ ਆਊਗੀ, ਉੱਦਾਂ ਦੀ ਕਾਰਵਾਈ ਹੋ ਜਾਊਗੀ।
ਮੈਮ, ਕਿੰਨੇ ਹੋਟਲਾਂ ਤੇ ਰੇਡ ਕੀਤੀ?
ਅਪਰੋਕਸੀਮੇਟ 4-5 ਹੋਟਲਾਂ 'ਤੇ ਕੀਤੀ ਹੈ ਜੀ।
ਪਰਚਾ ਦਿੱਤਾ ਮੈਮ?
ਪਰਚਾ ਚੱਲ ਰਹੀ ਹੈ ਛਾਣਬੀਨ।
ਕਿੰਨੇ ਕੁ ਜੋੜੇ ਪਕੜੇ ਗਏ ਨੇ ਜੀ?
ਜੋੜੇ ਤਕਰੀਬਨ ਹੈਗੇ ਆ ਜੀ 5-7 ਦੇ ਕਰੀਬ।
ਜਿਹੜੇ ਬਾਕੀ ਹੋਟਲ ਨੇ ਜੀ, ਉਹਨਾਂ ਦੀ ਵੀ ਰੇਡ ਕੀਤੀ ਜਾਊਗੀ Mansa ਜੋ ਚ?
ਬਾਕੀ ਜਿਹਦੀ ਜਿਹਦੀ ਇਨਫੋਰਮੇਸ਼ਨ ਇਦਾਂ ਦੀ ਮਿਲਦੀ ਹੈ ਸਾਨੂੰ ਕਿ ਜਿੱਥੇ ਕੋਈ ਇਲੀਗਲ ਧੰਦਾ ਚੱਲ ਰਿਹਾ ਹੈ, ਜਿਵੇਂ ਜਿਵੇਂ ਇਨਫੋਰਮੇਸ਼ਨ ਮਿਲੂਗੀ, ਅਸੀਂ ਉੱਦਾਂ ਦੀ ਕਾਰਵਾਈ ਕਰਾਂਗੇ।
Dainik Savera ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। Mansa ਤੋਂ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਪੁਲਿਸ ਵੱਲੋਂ ਹੋਟਲਾਂ ਦੇ ਵਿੱਚ ਰੇਡ ਕਰਕੇ 14 ਮੁੰਡੇ ਅਤੇ ਕੁੜੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਇਹਨਾਂ ਹੋਟਲਾਂ ਦੇ ਵਿੱਚ ਦੇਹ ਵਪਾਰ ਦਾ ਧੰਦਾ ਚੱਲ ਰਿਹਾ। Mansa ਪੁਲਿਸ ਵੱਲੋਂ ਸ਼ਹਿਰ ਦੇ ਅੱਧੀ ਦਰਜਨ ਦੇ ਕਰੀਬ ਹੋਟਲਾਂ ਵਿੱਚ ਰੇਡ ਕੀਤੀ ਗਈ ਅਤੇ ਚੰਗੀ ਤਰ੍ਹਾਂ ਜਾਂਚ ਕੀਤੀ ਗਈ। ਇਸੇ ਦੇ ਚੱਲਦੇ ਇੱਕ ਹੋਟਲ ਤੇ ਛਾਪਾਮਾਰੀ ਦੌਰਾਨ ਇੱਕ ਦਰਜਨ ਤੋਂ ਵੱਧ ਮੁੰਡੇ ਕੁੜੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਮਹਿਲਾ ਪੁਲਿਸ ਇੰਸਪੈਕਟਰ ਰੁਪਿੰਦਰ ਕੌਰ ਨੇ ਦੱਸਿਆ ਕਿ ਪੁਲਿਸ ਨੂੰ ਖੂਫੀਆ ਜਾਣਕਾਰੀ ਮਿਲੀ ਸੀ ਕਿ ਸ਼ਹਿਰ ਦੇ ਕਈ ਹੋਟਲਾਂ ਦੇ ਵਿੱਚ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਹੈ, ਜਿਸ ਕਾਰਨ ਅੱਜ Mansa ਦੇ ਕਈ ਹੋਟਲਾਂ ਵਿੱਚ ਛਾਪਾਮਾਰੀ ਕੀਤੀ ਅਤੇ ਇਹਨਾਂ ਹੋਟਲਾਂ ਤੋਂ 14 ਮਰਦ ਅਤੇ ਔਰਤਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਕਿਹਾ ਕਿ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਇਸ ਮਾਮਲੇ ਦੇ ਵਿੱਚ ਦੋਸ਼ੀ ਪਾਏ ਜਾਣ ਵਾਲੇ ਕਿਸੇ ਵੀ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਵੇਗਾ, ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਮਾਮਲੇ ਦੇ ਵਿੱਚ ਮਹਿਲਾ ਇੰਸਪੈਕਟਰ ਰੁਪਿੰਦਰ ਕੌਰ ਨੇ ਹੋਰ ਕੀ ਜਾਣਕਾਰੀ ਦਿੱਤੀ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸਾਨੂੰ ਜੀ ਇਨਫੋਰਮੇਸ਼ਨ ਮਿਲੀ ਸੀ ਕਿ ਲੋਕਲ ਕੁਛ ਕੁ ਹੋਟਲ ਹੈਗੀ ਜਿੱਥੇ ਇਲੀਗਲ ਇਮੋਰਲ ਟ੍ਰੈਫਿਕਿੰਗ ਚੱਲ ਰਹੀ ਹੈ। ਉਹਦੇ ਅਸੀਂ ਸ਼ੱਕ ਦੇ ਆਧਾਰ 'ਤੇ ਅਸੀਂ ਕੁਛ ਕੁ ਹੋਟਲਾਂ ਦੇ ਵਿੱਚ ਛਾਣਬੀਨ ਕੀਤੀ ਹੈ, ਰੇਡ ਕੀਤੀ ਹੈ, ਤਾਂ ਕੁਛ ਕੁ ਸਾਨੂੰ ਰਿਕਵਰੀ ਹੋਈ ਹੈ ਇੱਦਾਂ ਦੀ ਇਲੀਗਲ। ਬਾਕੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ, ਜਿੱਦਾਂ ਦੀ ਵੀ ਇਨਵੈਸਟੀਗੇਸ਼ਨ ਸਾਹਮਣੇ ਆਊਗੀ ਉੱਦਾਂ ਦੀ ਕਾਰਵਾਈ ਹੋ ਜਾਊਗੀ।
ਮੈਮ, ਕਿੰਨੇ ਹੋਟਲਾਂ ਤੇ ਰੇਡ ਕੀਤੀ?
ਅਪਰੋਕਸੀਮੇਟ 4-5 ਹੋਟਲਾਂ ਤੇ ਕੀਤੀ ਹੈ ਜੀ।
ਪਰਚਾ ਦਿੱਤਾ ਮੈਮ?
ਪਰਚਾ ਚੱਲ ਰਹੀ ਹੈ ਛਾਣਬੀਨ।
ਕਿੰਨੇ ਕੁ ਜੋੜੇ ਪਕੜੇ ਗਏ ਨੇ ਜੀ?
ਜੋੜੇ ਤਕਰੀਬਨ ਹੈਗੇ ਜੀ 5-7 ਦੇ ਕਰੀਬ।
ਜਿਹੜੇ ਬਾਕੀ ਹੋਟਲ ਨੇ ਜੀ, ਉਹਨਾਂ ਦੀ ਵੀ ਰੇਡ ਕੀਤੀ ਜਾਊਗੀ Mansa ਜੋ ਚੱਲ?
ਬਾਕੀ ਜਿਹਦੀ ਜਿਹਦੀ ਇਨਫੋਰਮੇਸ਼ਨ ਇੱਦਾਂ ਦੀ ਮਿਲਦੀ ਹੈ ਸਾਨੂੰ ਕਿ ਜਿੱਥੇ ਕੋਈ ਇਲੀਗਲ ਧੰਦਾ ਚੱਲ ਰਿਹਾ ਹੈ, ਜਿਵੇਂ ਜਿਵੇਂ ਇਨਫੋਰਮੇਸ਼ਨ ਮਿਲੂਗੀ ਅਸੀਂ ਉੱਦਾਂ ਦੀ ਕਾਰਵਾਈ ਕਰਾਂਗੇ।
Dainik Savera ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। Mansa ਤੋਂ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਪੁਲਿਸ ਵੱਲੋਂ ਹੋਟਲਾਂ ਦੇ ਵਿੱਚ ਰੇਡ ਕਰਕੇ 14 ਮੁੰਡੇ ਅਤੇ ਕੁੜੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਇਹਨਾਂ ਹੋਟਲਾਂ ਦੇ ਵਿੱਚ ਦੇਹ ਵਪਾਰ ਦਾ ਧੰਦਾ ਚੱਲ ਰਿਹਾ। Mansa ਪੁਲਿਸ ਵੱਲੋਂ ਸ਼ਹਿਰ ਦੇ ਅੱਧੀ ਦਰਜਨ ਦੇ ਕਰੀਬ ਹੋਟਲਾਂ ਵਿੱਚ ਰੇਡ ਕੀਤੀ ਗਈ ਅਤੇ ਚੰਗੀ ਤਰ੍ਹਾਂ ਜਾਂਚ ਕੀਤੀ ਗਈ। ਇਸੇ ਦੇ ਚੱਲਦੇ ਇੱਕ ਹੋਟਲ ਤੇ ਛਾਪਾਮਾਰੀ ਦੌਰਾਨ ਇੱਕ ਦਰਜਨ ਤੋਂ ਵੱਧ ਮੁੰਡੇ ਕੁੜੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਮਹਿਲਾ ਪੁਲਿਸ ਇੰਸਪੈਕਟਰ ਰੁਪਿੰਦਰ ਕੌਰ ਨੇ ਦੱਸਿਆ ਕਿ ਪੁਲਿਸ ਨੂੰ ਖੁਫੀਆ ਜਾਣਕਾਰੀ ਮਿਲੀ ਸੀ ਕਿ ਸ਼ਹਿਰ ਦੇ ਕਈ ਹੋਟਲਾਂ ਦੇ ਵਿੱਚ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਹੈ, ਜਿਸ ਕਾਰਨ ਅੱਜ Mansa ਦੇ ਕਈ ਹੋਟਲਾਂ ਵਿੱਚ ਛਾਪਾਮਾਰੀ ਕੀਤੀ ਅਤੇ ਇਹਨਾਂ ਹੋਟਲਾਂ ਤੋਂ 14 ਮਰਦ ਅਤੇ ਔਰਤਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਕਿਹਾ ਕਿ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਇਸ ਮਾਮਲੇ ਦੇ ਵਿੱਚ ਦੋਸ਼ੀ ਪਾਏ ਜਾਣ ਵਾਲੇ ਕਿਸੇ ਵੀ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਵੇਗਾ, ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਮਾਮਲੇ ਦੇ ਵਿੱਚ ਮਹਿਲਾ ਇੰਸਪੈਕਟਰ ਰੁਪਿੰਦਰ ਕੌਰ ਨੇ ਹੋਰ ਕੀ ਜਾਣਕਾਰੀ ਦਿੱਤੀ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸਾਨੂੰ ਜੀ ਇਨਫੋਰਮੇਸ਼ਨ ਮਿਲੀ ਸੀ ਕਿ ਲੋਕਲ ਕੁਛ ਕੁ ਹੋਟਲ ਹੈਗੀ ਜਿੱਥੇ ਇਲੀਗਲ ਇਮੋਰਲ ਟ੍ਰੈਫਿਕਿੰਗ ਚੱਲ ਰਹੀ ਹੈ। ਉਹਦੇ ਅਸੀਂ ਸ਼ੱਕ ਦੇ ਆਧਾਰ 'ਤੇ ਅਸੀਂ ਕੁਛ ਕੁ ਹੋਟਲਾਂ ਦੇ ਵਿੱਚ ਛਾਣਬੀਨ ਕੀਤੀ ਹੈ, ਰੇਡ ਕੀਤੀ ਹੈ, ਤਾਂ ਕੁਛ ਕੁ ਸਾਨੂੰ ਰਿਕਵਰੀ ਹੋਈ ਹੈ ਇੱਦਾਂ ਦੀ ਇਲੀਗਲ। ਬਾਕੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ, ਜਿੱਦਾਂ ਦੀ ਵੀ ਇਨਵੈਸਟੀਗੇਸ਼ਨ ਸਾਹਮਣੇ ਆਊਗੀ ਉੱਦਾਂ ਦੀ ਕਾਰਵਾਈ ਹੋ ਜਾਊਗੀ।
ਮੈਮ, ਕਿੰਨੇ ਹੋਟਲਾਂ ਤੇ ਰੇਡ ਕੀਤੀ?
ਅਪਰੋਕਸੀਮੇਟ 4-5 ਹੋਟਲਾਂ ਤੇ ਕੀਤੀ ਹੈ ਜੀ।
ਪਰਚਾ ਦਿੱਤਾ ਮੈਮ?
ਪਰਚਾ ਚੱਲ ਰਹੀ ਹੈ ਛਾਣਬੀਨ।
ਕਿੰਨੇ ਕੁ ਜੋੜੇ ਪਕੜੇ ਗਏ ਨੇ ਜੀ?
ਜੋੜੇ ਤਕਰੀਬਨ ਹੈਗੇ ਜੀ 5-7 ਦੇ ਕਰੀਬ।
ਜਿਹੜੇ ਬਾਕੀ ਹੋਟਲ ਨੇ ਜੀ, ਉਹਨਾਂ ਦੀ ਵੀ ਰੇਡ ਕੀਤੀ ਜਾਊਗੀ Mansa ਜੋ ਚੱਲ?
ਬਾਕੀ ਜਿਹਦੀ ਜਿਹਦੀ ਇਨਫੋਰਮੇਸ਼ਨ ਇੱਦਾਂ ਦੀ ਮਿਲਦੀ ਹੈ ਸਾਨੂੰ ਕਿ ਜਿੱਥੇ ਕੋਈ ਇਲੀਗਲ ਧੰਦਾ ਚੱਲ ਰਿਹਾ ਹੈ, ਜਿਵੇਂ ਜਿਵੇਂ ਇਨਫੋਰਮੇਸ਼ਨ ਮਿਲੂਗੀ ਅਸੀਂ ਉੱਦਾਂ ਦੀ ਕਾਰਵਾਈ ਕਰਾਂਗੇ।